ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਦੇ ਵੱਲੋਂ ਜਿਹੜੀ ਆ ਅੱਜ ਹੜਤਾਲ ਕੀਤੀ ਗਈ, ਜਿਸ ਨੂੰ ਲੈ ਕੇ ਨੌਂ, ਦਸ, ਗਿਆਰਾਂ ਤਰੀਕ ਤੱਕ ਜਿਹੜੀ ਹੜਤਾਲ ਕੀਤੀ ਜਾਵੇਗੀ। ਜਦੋਂ ਇਸ ਮੌਕੇ ਇਹਨਾਂ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪੰਜਾਬ ਸਰਕਾਰ ਲਗਾਤਾਰ ਜਿਹੜੇ ਸਾਡੇ ਨਾਲ ਵਾਅਦੇ ਕਰਦੀ ਆ ਰਹੀ ਹੈ ਕਿ ਉਹਨਾਂ ਦੇ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਵਾਅਦਿਆਂ ਦੇ ਸਿਰ ਤੇ ਸਿਰਫ ਵਾਅਦੇ ਦਾ ਨਾਂ ਲਏ ਜਾ ਰਹੇ ਨੇ। ਉੱਤੇ ਉਹਨਾਂ ਦੇ ਵੱਲੋਂ ਲਾਰੇ ਲਗਾ ਲਗਾ ਕੇ ਸਾਡੇ ਜਿਹੜਾ ਹੁਣ ਟਾਈਮ ਟਪਾਈਆਂ ਦੀਆਂ ਗੱਲਾਂ ਜਿਹੜੀਆਂ ਕਰਦੀ ਪਈ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਵੱਲੋਂ ਜਿਹੜੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਉਹਨਾਂ ਦਾ ਕਹਿਣਾ ਸੀਗਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਵੀ ਉਹਨਾਂ ਦੇ ਵੱਲੋਂ ਤਿੱਖਾ ਹੋਵੇਗਾ ਤੇ ਕੱਲ੍ਹ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਕੋਠੀ ਦਾ ਘਿਰਾਵ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਇਸ ਮੌਕੇ ਕੀ ਕੁਝ ਕਹਿਣਾ ਉਹਨਾਂ ਸਭ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਮੈਂ ਜੀ ਜਗਦੀਸ਼ ਜਗਦੀਸ਼ ਸੈਣੀ, ਪਠਾਨਕੋਟ ਡਿਪੂ ਤੋਂ ਸੂਬਾ ਆਗੂ ਜੀ। ਤੇ ਆਪਾਂ ਲੰਬੇ ਸਮੇਂ ਤੋਂ, ਪੰਦਰਾਂ ਤੋਂ ਸੋਲਾਂ ਸਾਲ, ਕਿਸੇ ਨੂੰ ਸਤਾਰਾਂ, ਕਿਸੇ ਨੂੰ ਅਠਾਰਾਂ ਸਾਲ ਹੋ ਗਿਆ, ਲੰਬੇ ਸਮੇਂ ਤੋਂ ਸੰਘਰਸ਼ ਜਿਹੜੇ ਕਰਦੇ ਆ ਰਹੇ ਆ। ਤੇ ਪਹਿਲੀਆਂ ਸਰਕਾਰਾਂ ਨੇ ਵੀ ਸਾਨੂੰ ਟਾਲ ਮਟੋਲ ਕੀਤਾ। ਇਸ ਸਰਕਾਰ ਤੇ ਸਾਨੂੰ ਬਹੁਤ ਹੀ ਜ਼ਿਆਦਾ ਉਮੀਦਾਂ ਸੀਗੀਆਂ, ਜਿਹੜੀਆਂ ਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਨਿਕੰਮੀਆਂ ਨਿਕਲੀਆਂ। ਠੀਕ ਆ ਜੀ। ਦੂਸਰੀ ਗੱਲ ਇਹ ਆ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਕਿ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਇਆ ਤਨਖਾਹਾਂ ਵਾ, ਇਹ ਸਾਡੀਆਂ ਅ, ਜਿਹੜਾ ਕਿ ਇਸ ਟਾਈਮ ਠੇਕੇਦਾਰ ਦੀ ਭਰਤੀ ਕਰ ਰਹੇ ਆ। ਠੇਕੇਦਾਰ ਦੀ ਭਰਤੀ ਕਰ ਇਹ ਠੇਕੇਦਾਰ ਨਾਲ ਸਰਕਾਰਾਂ ਰਲੀਆਂ ਨਾ, ਡੀਐਸਟੀ ਸਟੇਟ ਰਲੀ ਆ, ਸਾਡਾ ਜਿਹੜਾ ਦਫ਼ਤਰ ਆ ਉਹ ਰਲਿਆ ਵਾ। ਠੀਕ ਆ ਜੀ। ਸਾਡਾ ਜਿਹੜਾ ਕਿ ਲੰਬੇ ਸਮੇਂ ਤੋਂ ਅਸੀਂ ਤਿੰਨ ਸੌ ਤੋਂ ਜ਼ਿਆਦਾ ਮੀਟਿੰਗਾਂ ਕਰ ਚੁੱਕੇ ਆ। ਸਾਨੂੰ ਹਰ ਮੀਟਿੰਗ 'ਚ ਲਾਰੇ ਦਿੱਤੇ ਜਾਂਦੇ ਆ ਤੇ ਸਾਡੀ ਹੜਤਾਲ ਜਿਹੜੀ ਕੀ ਆ ਪੋਸਟਪੋਨ ਕਰਵਾਈ ਜਾਂਦੀ ਆ। ਸਾਨੂੰ ਆਸ਼ਵਾਸਨ ਦਿੱਤਾ ਜਾਂਦਾ ਜੀ ਤੁਹਾਡਾ ਕੰਮ ਕਰਾਂਗੇ। ਠੀਕ ਆ ਜੀ। ਇਹ ਸਰਕਾਰਾਂ ਜਿਹੜੀਆਂ ਕਿ ਇੰਨੀਆਂ ਕੁ ਜ਼ਿਆਦਾ ਨਿਕੰਮੀਆਂ, ਨਾ ਤੇ ਸਾਡਾ ਕੰਮ ਹੁੰਦਾ, ਨਾ ਹੀ ਸਾਡਾ ਡਾਇਰੈਕਟਰ ਸਟੇਟ ਜਿਹੜਾ ਟਰਾਂਸਪੋਰਟ ਹੈ ਉਹ ਕਰਦੀ ਹੈ, ਨਾ ਸਾਡੇ ਟਰਾਂਸਪੋਰਟ ਮੰਤਰੀ ਕਰਦੇ ਆ ਜੀ।
ਸਰ, ਪੰਜਾਬ ਦੇ ਸੀਐਮ ਭਗਵੰਤ ਮਾਨ ਕਹਿੰਦੇ ਕਿ ਮੈਂ
ਸਰ, ਇਹ ਤੇ ਸਿਰਫ ਇਸ਼ਤਿਹਾਰ ਛਪੇ ਆ। ਸ- ਉੱਥੇ ਮਹਿਕਮਿਆਂ 'ਚ ਜਾ ਕੇ ਦੇਖੋ ਕਿਹਨੂੰ ਪੱਕੇ ਕੀਤਾ ਤੇ ਕਿਹਨੂੰ ਇਹਨਾਂ ਕੱਚੇ ਕੀਤਾ। ਜਿਹੜੇ ਪੱਕੇ ਹੋਏ ਆ ਉਹਨਾਂ ਨੂੰ ਵੀ ਕੱਚੇ ਕਰਨ ਨੂੰ ਫਿਰਦੇ ਆ। ਇਹ ਇਹ ਜ਼ਿਆਦਾਤਰ ਕਾਰਪੋਰੇਟ ਘਰਾਣਿਆਂ ਨੂੰ, ਸਾਰੇ ਜਿੰਨੇ ਵੀ ਸਾਡੇ ਅਦਾਰੇ ਆ, ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੇ ਆ। ਠੀਕ ਆ ਜੀ। ਜਿਹਦੇ ਵਿੱਚੋਂ ਉਹ ਕਾਰਪੋਰੇਟ ਘਰਾਣੇ ਇਹਨਾਂ ਨੂੰ ਮੋਟੇ ਮੁਨਾਫੇ ਦਿੰਦੇ ਆ ਜੀ। ਠੀਕ ਹੈ ਜੀ। ਮੋਟੇ ਮੁਨਾਫੇ, ਜਿੱਥੇ ਸਰਕਾਰਾਂ ਨੂੰ ਮੋਟੇ ਮੁਨਾਫੇ ਆਉਂਦੇ ਹੋਣਗੇ, ਉਹ ਪੱਕੇ ਕਿਉਂ ਕਰਨਗੇ ਜੀ? ਇਹ ਸਾਡਾ ਇੰਨੇ ਬੰਦਿਆਂ ਦਾ ਸ਼ੋਸ਼ਣ ਕਰ ਰਹੇ ਆ ਜੀ। ਇੰਨੀ ਜੀਐਸਟੀ ਜਿਹੜੀ ਕਿ ਇਹ ਖਾ ਰਹੇ ਆ ਜੀ।
ਠੀਕ ਹੈ ਜੀ, ਮਤਲਬ ਬਹੁਤ ਹੀ ਵੱਡਾ, ਅਸੀਂ ਕੁਝ ਕਹਿ ਹੀ ਨਹੀਂ ਸਕਦੇ। ਜਿਹੜਾ ਕੋਈ ਬੋਲੇਗਾ, ਇਹਨਾਂ ਕਿਹਾ ਸੀ ਕਿ ਆਪਾਂ ਸ਼ਹੀਦ ਭਗਤ ਸਿੰਘ ਜੀ ਦੇ ਕਾਇਦੇ ਕਦਮਾਂ ਤੇ ਚੱਲਾਂਗੇ, ਠੀਕ ਹੈ ਜੀ। ਇਹ ਕੋਈ ਵੀ ਉਹਨਾਂ ਦੇ ਕਾਇਦੇ ਕਾਨੂੰਨਾਂ ਤੇ ਖਰੇ ਨਹੀਂ ਉਤਰੇ। ਦੇਖੋ ਜੀ, ਸਾਡੀ ਆ ਨੌ, ਦਸ, ਗਿਆਰਾਂ ਦੀ ਹੜਤਾਲ ਆ, ਜਿਹਦੇ ਵਿੱਚ ਅਸੀਂ ਦਸ ਤਰੀਕ ਨੂੰ ਕੱਲ ਮਾਨਯੋਗ ਮੁੱਖ ਮੰਤਰੀ ਦੇ ਰਿਹਾਇਸ਼ ਦਾ ਘ- ਘਿਰਾਓ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਫੇਰ ਵੀ ਕੋਈ ਟੇਬਲ ਟਾਕ ਮੀਟਿੰਗ ਨਹੀਂ ਕੀਤੀ ਗਈ ਤੇ ਆਪਾਂ ਖਰੜ, ਕੁਰਾਲੀ, ਪੰਜਾਬ ਹਰ ਜਗ੍ਹਾ ਬੰਦ ਕਰਾਂਗੇ। ਬਹੁਤ ਤਿੱਖਾ ਤ- ਸੰਘਰਸ਼ ਜਿਹੜਾ ਕਿ ਆਪਾਂ ਕਰਾਂਗੇ। ਆਪਾਂ ਬੱਚਿਆਂ ਦਾ, ਆਪਣੇ ਸਾਡੇ ਬੱਚਿਆਂ ਦਾ ਭਵਿੱਖ ਇੰਨਾ ਕੁ ਜ਼ਿਆਦਾ ਰੋਲ ਦਿੱਤਾ ਇਹਨਾਂ ਸਰਕਾਰਾਂ ਨੇ, ਜਿੰਨੀਆਂ ਕੁ ਉਮੀਦਾਂ ਰੱਖੀਆਂ ਸੀ, ਇਹਨਾਂ ਕਿਹਾ ਵੀ ਆਪਾਂ ਹਰਾ ਪੈਨ ਜਿਹੜਾ ਕਿ ਆਪਣੇ ਜਿਹੜੇ ਆਊਟਸੋਰਸ ਦੇ ਸਾਡੇ ਮੁਲਾਜ਼ਮ ਮੁਲਾਜ਼ਮ ਆ ਉਹਨਾਂ ਤੇ ਚਲਾਵਾਂਗੇ, ਆਪਾਂ ਪੱਕਾ ਕਰਾਂਗੇ। ਇਹਦੇ ਵਿੱਚ ਇਹਦਾ ਕੋਈ ਵੀ ਯੋਗਦਾਨ ਨਹੀਂ ਪਿਆ। ਇਹਨਾਂ ਸਗੋਂ ਕਾਰਪੋਰੇਟ ਘਰਾਣਿਆਂ ਨੂੰ ਬੁੜਾਵਾ ਦੇਣ ਲਈ ਜਿਹੜੇ ਕਿ ਕਿਲੋਮੀਟਰ ਸਕੀਮ ਬੱਸਾਂ ਦਾ ਪਾਉਣ ਦਾ, ਜਿਹੜੀਆਂ ਕਿ ਆਪਾਂ ਨਹੀਂ ਪੈਣ ਦੇਣੀਆਂ, ਨਾ ਹੀ ਪੈਣ ਦਿਆਂਗੇ, ਚਾਹੇ ਸਾਨੂੰ ਮਰਨਾ ਮਨਜ਼ੂਰ ਆ। ਠੀਕ ਆ ਜੀ। ਕਾਰਪੋਰੇਟ ਘਰ ਘਰਾਣਿਆਂ ਨੂੰ ਇਹ ਜਿਹੜਾ ਕਿ ਪਹਿਲ ਦੇਣ ਦੇ ਆ, ਨਾ ਕਿ ਜਿਹੜੇ ਮੌਜੂਦਾ ਜਿਹੜੇ ਸਾਡੇ ਮਹਿਕਮੇ ਆ, ਇਹ ਬੰਦ ਕਰਨਾ ਚਾਹੁੰਦੇ ਆ ਕਿਸੇ ਵੀ ਤਰ੍ਹਾਂ। ਠੀਕ ਆ ਜੀ। ਸਾਡੀ ਇਹੋ ਸਰਕਾਰ ਨੂੰ ਬੇਨਤੀ ਆ, ਬੇਨਤੀ ਕਰਦੇ ਆ ਕਿ ਜਿਹੜੇ ਸਾਡੇ ਬੰਦੇ ਕੰਮ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਕਰ ਰਹੇ ਆ, ਇਹਨਾਂ ਦੀ ਕੁਝ ਸੁਣਵਾਈ ਕੀਤੀ ਜਾਏ। ਆਸ਼ਵਾਸਨ ਇਹੋ ਜਿਹੇ ਲਾਰੇ ਦਿੰਦੇ ਆ ਹਰ ਵਾਰ, ਇਹ ਆਪਣਾ ਟਾਈਮ ਟਪਾਉਣ ਡੇ ਆ ਜੀ। ਸਾਢੇ ਸੱਤ ਤਿੰਨ ਸਾਲ ਨਿਕਲ ਗਏ ਆ, ਡੇਢ ਸਾਲ ਨਿਕ- ਰਹਿ ਗਿਆ ਵਾ, ਇਹ ਵੀ ਇਹਨਾਂ ਕਿਸੇ ਇਸ ਤਰ੍ਹਾਂ ਹੀ ਕਿਸੇ ਨਾ ਕਿਸੇ ਤਰ੍ਹਾਂ ਟਪਾਉਣਾ ਵਾ। ਕਹਿਣ ਦਾ ਮਤਲਬ ਇਹ ਆ, ਜਿੱਥੋਂ ਇਹਨਾਂ ਨੂੰ ਫਾਇਦਾ ਮਿਲਦਾ ਵਾ, ਇਹ ਕਹਿੰਦੇ ਸੀ ਵੀ ਆਪਾਂ ਰਿਸ਼ਵਤਖੋਰੀ ਹਰ ਜਗ੍ਹਾ ਬੰਦ ਕਰਾਂਗੇ। ਰਿਸ਼ਵਤਖੋਰੀ ਪਹਿਲੀਆਂ ਸਰਕਾਰਾਂ ਨਾਲੋਂ ਦਸ ਗੁਣਾ ਜ਼ਿਆਦਾ ਹੋ ਗਈ ਆ। ਮੈਂ ਇਹੋ ਕਹਿਣਾ ਕਿ ਇਹਨਾਂ ਬੰਦਿਆਂ ਦਾ ਸੋਚਿਆ ਜਾਏ, ਇਹਨਾਂ ਦੇ ਬੱਚਿਆਂ ਦਾ ਭਵਿੱਖ ਬਾਰੇ ਸੋਚਿਆ ਜਾਏ। ਪੰਦਰਾਂ ਸੋਲਾਂ ਹਜ਼ਾਰ ਨਾਲ ਨਾ ਤੇ ਬੱਚੇ ਪੜ੍ਹ ਸਕਦੇ ਆ, ਨਾ ਤੇ ਰਸੋਈ ਚੱਲ ਸਕਦੀ ਆ। ਤੇ ਤੁਸੀਂ ਚਲਾ ਕੇ ਦੱਸ ਦਿਓ ਪੰਦਰਾਂ ਸੋਲਾਂ ਹਜ਼ਾਰ ਨਾਲ। ਮੈਂ ਇਹਨਾਂ ਮੰਤਰੀਆਂ ਸ਼ੰਤਰੀਆਂ ਨੂੰ ਕਹਿਣਾ ਵਾ, ਤੁਸੀਂ ਪੰਦਰਾਂ ਸੋਲਾਂ ਹਜ਼ਾਰ ਛੱਡ ਕੇ ਇੱਕ ਲੱਖ ਸੱਠ ਹਜ਼ਾਰ ਨਾਲ ਆਪਣਾ ਘਰ ਚਲਾ ਕੇ ਦੱਸ ਦਿਓ। ਨਹੀਂ ਚਲਾ ਸਕਦੇ, ਇੱਕ ਲੱਖ ਸੱਠ ਹਜ਼ਾਰ ਨਾਲ ਵੀ ਨਹੀਂ ਚਲਾ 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 ਸਕਦੇ, ਜਿਹੜੇ ਕਿ ਆਏ ਪੰਦਰਾਂ ਸੋਲਾਂ ਹਜ਼ਾਰ ਰੁਪਏ ਨਾਲ ਆਪਣਾ ਘਰ ਚਲਾਉਂਦੇ ਆ। ਇਹ ਇਹਨਾਂ ਦੀਆਂ ਨਖਿੱਧੀਆਂ ਪਾਲਿਸੀਆਂ, ਨਖਿੱਧੀਆਂ ਸਕੀਮਾਂ, ਨਖਿੱਧੇ ਇਹਨਾਂ ਦੇ ਦਿਮਾਗ ਆ ਜੀ।
ਮੇਰਾ ਨਾਮ ਕਮਲ ਜੋਤੀ ਹੈ। ਮੈਂ ਪੰਜਾਬ ਰੋਡਵੇਜ਼ ਪਠਾਨਕੋਟ ਡਿਪੂ ਦੇ ਸੀਨੀਅਰ ਐਜ ਏ ਸੀਨੀਅਰ ਮੀਤ ਪ੍ਰਧਾਨ। ਜਿਹੜੀ ਸਾਡੀ ਹੜਤਾਲ ਹੋਈ ਹੈ, ਇਹ ਸਾਡੀ ਹੜਤਾਲ ਹੈਗੀ ਹੈ ਆਪਣੇ ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਲਮਕੀਆਂ ਹੋਈਆਂ ਮੰਗਾਂ ਆ। ਪਿਛਲੀਆਂ ਸਰਕਾਰਾਂ ਤੋਂ ਵੀ ਇਹੀ ਮੰਗਾਂ ਸੀਗਾ, ਹੁਣ ਆਉਣ ਵਾਲੀ ਜਿਹੜੀ ਸੱਤਾ 'ਚ ਇਸ ਵੇਲੇ ਸਰਕਾਰ ਆ, ਇਹ ਤੋਂ ਵੀ ਇਹੀ ਮੰਗ ਸੀਗਾ। ਇਹਨਾਂ ਨੇ ਸੱਤਾ ਤੋਂ ਆਉਣ ਤੋਂ ਪਹਿਲੇ ਬੜੇ ਵਾਅਦੇ ਕੀਤੇ ਸੀਗਾ ਕਿ ਹਰਾ ਪੈਨ ਮੈਂ ਆਪਣੇ ਮੁਲਾਜ਼ਮਾਂ ਲਈ ਚਲਾਵਾਂਗਾ, ਕੋਈ ਠੇਕੇਦਾਰ ਤੇ ਭਰਤੀ ਨਹੀਂ ਹੋਏਗੀ। ਫਿਰ ਵੀ ਠੇਕੇਦਾਰ ਤੇ ਭਰਤੀ ਕਰ ਰਹੇ ਆ। ਸਾਡੀਆਂ ਜਿਹੜੀਆਂ ਮੰਗਾਂ ਸੀਗਾ, ਕੱਚੇ ਮੁਲਾਜ਼ਮ ਪੱਕੇ ਕਰਨਾ, ਔਰ ਕੰਟਰੈਕਟ ਵਾਲੇ ਮੁਲਾਜ਼ਮ ਜਿਹੜੇ ਉਹ ਪੱਕੇ ਕਰਨਾ, ਆਊਟਸੋਰਸ ਵਾਲੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਲਿਆਉਣਾ, ਔਰ ਜਿਹੜੇ ਸਾਡੇ ਮੁਲਾਜ਼ਮ ਰਿਪੋਰਟਾਂ ਕਰਕੇ, ਨਜਾਇਜ਼ ਰਿਪੋਰਟਾਂ ਕਰਕੇ ਕੱਢੇ ਗਏ ਆ, ਉਹਨਾਂ ਨੂੰ ਬਹਾਲ ਕਰਨਾ। ਤਿੰਨ ਸੌ ਬੰਦਾ ਹੈਗਾ ਆਪਣਾ ਪਠਾਨਕੋਟ ਡਿਪੂ।
ਸਰ, ਤੁਹਾਡੇ ਤੋਂ ਪਹਿਲਾਂ ਵੀ
ਸਰ, ਆਸ਼ਵਾਸਨ ਦਿੱਤਾ ਜਾਂਦਾ, ਬਸ ਮੀਟਿੰਗਾਂ ਕਰਵਾਉਂਦੇ ਆ, ਮੀਟਿੰਗਾਂ 'ਚ ਕਹਿ ਦਿੰਦੇ ਕਿ ਇਹਨਾਂ ਦਾ ਕੰਮ ਕਰੋ। ਬਾਕੀ ਜਿਹੜੇ ਸਾਡਾ ਡੀਐਸਟੀ ਹੈ, ਡਾਇਰੈਕਟਰ ਸਟੇਟ ਟਰਾਂਸਪੋਰਟ ਹੈ, ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ ਕਿ ਇਹਨਾਂ ਨੇ ਸਾਡੇ ਕੰਮ ਕਰਨੇ ਹੀ ਬੰਦ ਕੀਤੇ ਹੋਏ ਆ। ਉੱਪਰੋਂ ਕਹਿ ਦਿੰਦੇ ਆ ਕਿ ਤੁਸੀਂ ਕੰਮ ਕਰੋ, ਇਹ ਕਰਦੇ ਨਹੀਂ ਅੱਗੇ ਜੀ। ਸਮਾਂ ਸਾਡੇ ਤਿੰਨ ਤਿੰਨ ਦਿਨ ਦੀ ਹੜਤਾਲ ਆ, ਨੌ, ਦਸ, ਗਿਆਰਾਂ ਦੀ। ਸਮਾਂ ਇੱਥੇ ਕੋਈ ਨਹੀਂ, ਅਸੀਂ ਚੌਵੀ ਘੰਟੇ ਇੱਥੇ ਬੈਠੇ ਹਾਂ ਆਪਾਂ। ਸਾਡਾ ਅਗਲਾ ਸੰਘਰਸ਼ ਇਹ ਹੈ ਕਿ ਅਸੀਂ ਅੱਜ ਇੱਥੇ ਬੈਠੇ ਹਾਂ, ਨੌ ਤਰੀਕ ਨੂੰ, ਦਸ ਤਰੀਕ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੇ ਕੋਠੀ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਕੋਈ ਸਾਡੀ ਮੰਗ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ।